ਦੁਨੀਆ ਪਾਰਟੀ আর ਬੇਤੀ ਦੁਆਰਟੀਆਂ ਨੇ ਜਿਹੜੀਆਂ ਉਹ ਝੂਠ ਬੋਲਦੀਆਂ ਆ ਰਹੀਆਂ ਨੇ ਉਹਦੇ ਲਾਰੇ ਲਾਉਂਦੀਆਂ ਨੇ ਅਸੀਂ ਐ ਕਰਨਾਗੇ ਅਸੀਂ ਐ ਕਰਦਾਂਗੇ ਉਹਨੂੰ ਪਤਾ ਹੀ 50% ਵੋਟ ਐਹ ਜੀ ਹੁੰਦੀ ਹੈ ਜਿਹੜੀ ਉਹਨਾਂ ਦੇ ਉੱਪਰ ਪੱਤੀ ਹੋ ਜਾਂਦੀ ਹੈ ਉਹ ਕਿਵੇਂ ਬਣਿਆ ਹੁਣ ਪਤਾ ਹੀ ਆਪਾਂ ਨੂੰ ਵਿਸਾਖੀਆਂ ਕਿੰਨਾ ਕੁ ਟਾਈਮ ਚੱਲਦੀਆਂ ਹੁੰਦੀਆਂ ਨੇ ਵੱਧ ਤੋਂ ਵੱਧ 27 ਤੱਕ ਚਲਾ ਲੈਣਗੇ ਇਹ ਦੁਗਾਹਾਂ ਨਹੀਂ ਚੱਲਦੀ ਸਰਕਾਰ ਤੇ ਕਿਵੇਂ ਬਣਿਆ ਉਹ ਉਹ ਹੁਣ ਸਾਰਿਆਂ ਨੂੰ ਪਤਾ ਹੀ ਆ ਵੀ ਕਿਹੜੇ ਹਿਸਾਬ ਨਾਲ ਪੂਰੀਆਂ ਕਰੀਆਂ ਨੇ ਇਹਨਾਂ ਨੇ ਵਿਸਾਖੀਆਂ ਨਹੀਂ ਤਾਂ ਲੰਗੜੀ ਸਰਕਾਰ ਕਰੇ ਹਾ ਜਾ ਸਕਦਾ ਇਹਨਾਂ ਨੂੰ ਹੋਰ ਹੋਸੜੀਆਂ ਸਾਡੀ ਹੁਣ ਲੋਕਾਂ ਨੂੰ ਪਤਾ ਹੀ ਆ ਵੀ ਝੂਠ ਕਿੰਨਾ ਬੋਲਦੇ ਨੇ ਲੋਕ ਕਦੇ ਕਿਸੇ ਕਾਹਦੇ ਸੁਪਨੇ ਦਿਖਾਉਂਦੇ ਨੇ ਕਦੇ ਧਾਰੂਆ ਬੁੱੱਲੀਆਂ ਨੇ ਪਿੰਡ ਬਿੰਦਾਰੂਆ ਝਾੜੂ ਨਾਲੇ ਵੰਡਿਆ ਕਾਂਗਰਸ ਨੇ ਵੀ ਜਿਹੜਾ ਪ੍ਰੀਮੀ ਕਰਦਾ ਘਤੋਂ ਵਾਸਤੇ ਉਹ ਕੁਛ ਕੀਤਾ ਇਹਨਾਂ ਨੇ ਬਾਲਕੀਆਂ ਨੇ ਮਾਰ ਤੋਂ ਤਾਂ ਕਈ ਚੀਜ਼ਾਂ ਤੇ ਫਿਰ ਉਹ ਨਾ ਆਪੂ ਦਾ ਨਾਮ ਵੀ ਨਹੀਂ ਚੰਗੀ ਮੰਨ ਕੋਲ ਜੀ ਵਕਾਫ ਦੇ ਨਾਂ ਤੇ ਉਹ ਕਿੱਦਾਂ ਦਾ ਵਿਕਾਸ ਕੀਤਾ ਹੋਇਆ 20 ਵੀ ਆਪਾਂ ਨੂੰ ਮਾਫੀ ਘੜਮਾਲੇ ਜਿਹੜੇ ਕਿੰਨੇ ਸੀ 130 ਉਹਨਾਂ ਦਾ ਦੇਖ ਲਓ ਤਿੰਨ ਤੇ ਰਹਿ ਗਿਆ ਕੱਲੇ ਦੇਖੋ ਕੱਲ ਸਾਡੀ ਪਾਰਟੀ ਦੀ ਪਾਰਟੀ ਦੇ ਹੈੱਡ ਆਫ ਦੇ ਉੱਤੇ ਸਾਡੀ ਮੀਟਿੰਗ ਹੋਈ ਆ ਸਮੀਖਿਆ ਕੀਤੀ ਗਈ ਆ ਕਿਉਂਕਿ ਜਿੱਤ ਹਾਰ ਹੋਣਾ ਸੰਭਾਵਨਾਕ ਹੁੰਦੀ ਆ ਜਦੋਂ ਆਪਾਂ ਲੜ ਲੱਦਦੇ ਆ ਕਿਤੇ ਮੈਦਾਨ ਦੇ ਵਿੱਚ ਤਾਂ ਉੱਥੇ ਕਿਤੇ ਜਿੱਤ ਵੀ ਹੋਣੀ ਹੁੰਦੀ ਆ ਕਿਤੇ ਹਾਰ ਵੀ ਹੋਣੀ ਹੁੰਦੀ ਆ ਪਾਰਟੀ ਦੇ ਸੁਪਰੀਮੋ ਸਰਦਾਰ ਸਿਮਰਿੰਦਰ ਸਿੰਘ ਮਾਨ ਉਹਨਾਂ ਨੇ ਪਾਰਟੀ ਦੇ ਇੱਕ ਇੱਕ ਕੈਂਡੀਡੇਟ ਦੇ ਨਾਲ ਸਮੀਖਿਆ ਕੀਤੀ ਕਿੱਥੇ ਸਾਨੂੰ ਕੀ ਦਿੱਕਤਾਂ ਆਈਆਂ ਕਿੱਥੇ ਸਾਨੂੰ ਇਸ ਸਮਸਿਆਵਾਂ ਇਆਂ ਉਹਨਾਂ ਸਾਰਿਆਂ ਦੇ ਉੱਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੀ ਰਣਨੀਤੀ ਤਿਆਰ ਕੀਤੀ ਗਈ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਚੋਣਾਂ ਹੋਣੀਆਂ ਨੇ ਉਹਦੇ ਵਿੱਚ ਜਿਹੜੀਆਂ ਇਸ ਵਾਰ ਸਾਡੇ ਤੋਂ ਔਣਤਾਂਆਂ ਰਹੀਆਂ ਨੇ ਉਹਨਾਂ ਨੂੰ ਕਿਵੇਂ ਦੂਰ ਕਰਕੇ ਅਸੀਂ ਆਉਣ ਵਾਲੇ ਸਮੇਂ ਵਿੱਚ ਲੜਾਈ ਨੂੰ ਹੋਰ ਵੱਧ ਛੜ ਕੇ ਕਿਵੇਂ ਲੜ ਸਕਦੇ ਆ ਇਹਦੇ ਤੇ ਰਣਨੀਤੀ ਤਿਆਰ ਕੀਤੀ ਗਈ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਨਮਾਨ ਮਹਿਸੂਸ ਹੋਇਆ ਹਲਕਤ ਰਾਹੇ ਤੋਂ ਕਿ ਚਾਰਜ ਲਾਇਆ ਗਿਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਅਜਿਹੇ ਸਮੇਂ ਦੇ ਵਿੱਚ ਆਪਣੀ ਇਮਾਨਦਾਰੀ ਨਾਲ ਇਹਨਾਂ ਨਾਲ ਲੜ ਕੇ ਕੰਮ ਕਰੂੰਗਾ ਔਰ ਜਿਹੜੇ ਬਾਾਕੀਆਂ ਹੁਣ ਤੱਕ ਵਾਅਦੇ ਕੀਤੇ ਨੇ ਉਹ ਸਭ ਝੂਠੇ ਨੇ ਅਸੀਂ ਪੰਥਗਣਾ ਪੁਰੇ ਆ ਸੱਚੇ ਮਾਨ ਨਾਲ ਪੁਰੇ ਰਹਾਂਗੇ ਪਾਰਟੀ ਦੇ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ ਇਹ ਤੁਹਾਨੂੰ ਕੀ ਜਾਣਦਾ ਹੈ ਫਰਨਾ ਸ਼ੇਰ ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੱਤਰਵਾਸਾ ਵੱਜੋ ਪੰਡੂ ਪਰਮਾਲੀ ਪਰ ਦੇਖਿਆ ਗਿਆ ਸੀ ਕਿ ਉੱਥੋਂ ਬਹੁਤ ਸਪੋਰਟ ਵਧੀਆ ਮਿਲਿਆ ਸੀ ਸਾਨੂੰ ਤਕਰੀਬਨ ਪੰਡੇ ਚੱਲ ਪਿਆ ਸੀ ਜਗਿੰਦਰ ਉਹਨੇ ਖੜੇ ਨੇ ਰਣਜੀਤ ਵੀਰ ਅੱਗੇ ਪਾਰਟੀ ਦੇ ਵਿੱਚ ਆਪਣੇ ਸ਼ਾਮਲ ਹੋਏ ਜੋਥਾ ਰੈਨੋ ਉਹਦਾ ਰਿਕਟ ਸਰਕਲ ਰਹਾ ਦਾ ਲੇਕਿਨ ਇੰਨਾ ਵਧੀਆ ਕਾਰਜਕਾਰੀ ਬਰਵਾਂਦੀਪੁਰ ਨੇ ਕਰਿਆ ਸੀ 233 ਵੋਟਾਂ ਨਿਕਲੀਆਂ ਨੇ ਜਿਹੜੀਆਂ ਕਿ ਪੀਏ ਨੰਬਰ ਤੇ ਰਹਿਣਾ ਬੰਦੇ ਬਾਗਲਾ ਨਾਲੋਂ ਘੱਟ ਗਿਆ ਬਾਗਲਾ ਨੂੰ ਫਰਾਗੇ ਇੱਥੇ ਤੇ ਇੰਨਾ ਵਧੀਆ ਸਪੋਰਟ ਗਾਹਾਂ ਨੇ ਹੋਰ ਵੀ ਵੱਧ ਚੜ ਕੇ ਵੋਟ ਗਾਹਾਂ ਵਧੀਆ ਬਣਾਉਣਗੇ ਸਹਿਚਾਰਪਣ ਦੇ ਵਿੱਚ ਬਾਕੀ ਪਰਨ ਬੜਾ ਜਲਦਾ ਸੀ ਧੰਨਵਾਦ ਕਰਕੇ ਆਇਆ ਅੱਜ ਵੀ ਤੈਨੂੰ ਧੰਨਵਾਦ ਹਾਈ ਕਮਾਂਡ ਕਨੀਓ ਵੀ ਇੰਨੇ ਵੋਟਰਾਂ ਦਾ ਜੂਥ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਬੂਥ ਲਾਏ ਨੇ ਬਾਕੀ ਤੁਹਾਡੇ ਮਦਦ ਨਾਲ ਅਸੀਂ ਪੂਰੇ ਪੰਜਾਬ ਤੇ ਪੂਰੇ ਹਲਕੇ ਦੇ ਬੂਥ ਵਾਲਿਆਂ ਨੂੰ ਬੇਨਤੀ ਕਰਦੇ ਆਂ ਵੀ ਧੰਨਵਾਦ ਵੀਰ ਜਿਨ੍ਹਾਂ ਨੇ ਬੂਥ ਲਾਏ ਨੇ ਚੜਦੀ ਕਲਾ ਰਹੋ ਮੈਸੇਜ ਸਾਡੇ ਨਾਲ ਅਭਾਵਤਾ ਰੱਖਿਓ ਜੋ ਤੁਹਾਡੇ ਇਹ ਵੀ ਆਪਣਾ ਜਗ੍ਹਾ 27 ਦੇ ਵਿੱਚ ਤਿਆਰੀਆਂ ਕਰਨੀਆਂ ਨੇ ਬਾਕੀ ਹੋਰ ਬਹੁਤ ਬਹੁਤ ਪੰਚਾਇਤਾਂ ਦੀਆਂ ਵੋਟਾਂ ਆ ਰਹੀਆਂ ਨੇ ਬਲਾਕ ਸਭਾ ਮੀਟਿੰਗਾਂ ਆ ਰਹੀਆਂ ਸਾਰਿਆਂ ਦੇ ਵਿੱਚ ਆਪਾਂ ਜੋ ਕਿ ਭਾਗ ਲਵਾਂਗੇ ਤੇ ਇਹ ਚਰਚਾ ਚੱਲੀ ਆ ਸਾਡੀ ਅੱਜ ਪ੍ਰਧਾਨ ਜੀ ਉਹਨਾਂ ਨੇ ਵੀ ਅੱਜ ਕੋਈ ਆਪਣੀ ਮੀਟਿੰਗ ਵੀ ਹੋਈ ਅੱਜ ਮੋਹਨਕਰ ਸਾਹਿਬ ਉਹਦੇ ਬਾਰੇ ਤੁਸੀਂ ਸਾਡੇ ਨਾਲ ਦੱਸੋ ਹਾਂ ਉਹਦੇ ਨਾਮ ਮੀਟਿੰਗ ਹੋਈ ਆ ਉਹਦੇ ਵਿੱਚ ਪ੍ਰਧਾਨ ਜੀ ਵੱਡੇ ਆਏ ਨੇ ਉਹਨਾਂ ਨੇ ਇਹ ਕਿਹਾ ਸਾਰਿਆਂ ਨੂੰ ਕਿ ਭਾਈ ਜਿਹੜੇ ਕਿਸੇ ਦੇ ਇਹ ਗੱਲਬਾਤ ਆ ਕਿਸੇ ਜਿਹੜੇ ਕਿਉਂ ਸਾਰੇ ਤਾਂ ਬੰਦੇ 13 ਨੇ 13 ਆਗੇ 15 ਬੰਦੇ ਸੀ ਜਿਹੜੇ ਖੜੇ ਕੀਤੇ ਸੀਗੇ ਦੋ ਹਰਿਆਣੇ ਦੇ ਸੀਗੇ ਇੱਕ ਚੰਡੀਗੜ੍ਹ ਸੀਗਾ ਤੇ ਜਿਹੜੇ ਜਲੇ ਜੱਫਰਦਾਰ ਨੇ ਐਕਟਿਵ ਮੈਂਬਰ ਨੇ ਤੋਂ ਸਾਰਿਆਂ ਦੀ ਮੀਟਿੰਗ ਸੀਗੀ ਉਹਦੇ ਵਿੱਚ ਇਹੀ ਦੱਸਿਆ ਉਹਨਾਂ ਨੇ ਵੀ ਦੱਸੋ ਭਾਈ ਕੋਈ ਸ਼ਿਕਾਇਤ ਹੋਵੇ ਕਿਸੇ ਦੇ ਖਿਲਾਫ ਉਹਦੇ ਵਿੱਚ ਇਹੀ ਸਾਹਮਣੇ ਆ ਰਿਹਾ ਵੀ ਜਿਹੜੇ ਦੁਨੀਆ ਪਾਰਟੀ ਆ ਰਬਤੀ ਰਵਾਲਟੀਆਂ ਨੇ ਜਿਹੜੀਆਂ ਉਹ ਝੂਠ ਬੋਲਦੀਆਂ ਆ ਰਹੀਆਂ ਨੇ ਉਹਦੇ ਲਾਰੇ ਲਾਉਂਦੀਆਂ ਨੇ ਅਸੀਂ ਐ ਕਰਾਂਗੇ ਅਸੀਂ ਐ ਕਰਦਾਂਗੇ ਉਹਨੂੰ ਪਤਾ ਹੈ 50% ਵੋਟ ਐਹ ਜੀ ਹੁੰਦੀ ਹੈ ਜਿਹੜੀ ਉਹਨਾਂ ਦੇ ਉੱਪਰ ਪੱਕੀ ਹੋ ਜਾਂਦੀ ਹੈ। ਬਾਕੀ ਇਹ ਕਿਤੇ ਕਾਰਨ ਵੀ ਇਹ ਹੋਇਆ ਆਪਣੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਮੂਰੇ ਲਿਆਉਣ ਦਾ ਕਾਰਨ ਕੀ ਆ ਵੀ ਮੋਦੀ ਨਾ ਮੂਰੇ ਆ ਜਵੇ ਮੋਦੀ ਘਾਹ ਨੂੰ ਬਣਾਉਣਾ ਨਾ ਪ੍ਰਧਾਨ ਮੰਤਰੀ ਨੂੰ ਬਣਾਉਣਾ ਵੀ ਕਾਂਗਰਸ ਜਿੱਤ ਜਵੇ ਕਾਂਗਰਸ ਹਾਈ ਕਮਾਂਡ ਤਾ ਕਾਂਗਰਸ ਵੀ ਆ ਜਵੇ ਲੋਕਾਂ ਦੇ ਮਨਾਂ ਦੇ ਵਿੱਚ ਭਰਿਆ ਗਿਆ ਇਹੀ ਆ ਵੀ ਵੋਟਾਂ ਇਹਨਾਂ ਨੂੰ ਪਾਉ ਉਹ ਤੋਂ ਵੱਧ ਕਿਤੇ ਮੋਦੀ ਦੁਬਾਰਾ ਨਾਲ ਆ ਵਜਾ ਰਹੀ ਆ ਵੱਧ ਤੋਂ ਵੱਧ ਹਾਂ ਉਰਾਜੀ ਮੋਦੀ ਦਾ ਫੇਰ ਦੁਆਰਾ ਪੂਰੀਆ ਬਣ ਗਿਆ ਜੀ ਤੀਜੀ ਵਾਰ ਵੀ ਲੋ ਉਹ ਕਿਵੇਂ ਬਣਿਆ ਹੁਣ ਪਤਾ ਹੀ ਆਪਾਂ ਨੂੰ ਵਿਸਾਖੀਆਂ ਕਿੰਨਾ ਕੁ ਟਾਈਮ ਚੱਲਦੀਆਂ ਹੁੰਦੀਆਂ ਨੇ ਵੱਧ ਤੋਂ ਵੱਧ 27 ਦਿਕਰ ਜਲਾ ਲੈਣਗੇ ਇਹ ਦੁਗਾਹਾਂ ਨਹੀਂ ਚੱਲਦੀ ਸਰਕਾਰ ਤੇ ਕਿਵੇਂ ਬਣਿਆ ਉਹ ਉਹ ਹੁਣ ਸਾਰਿਆਂ ਨੂੰ ਪਤਾ ਹੀ ਆ ਬਈ ਕਿਹੜੇ ਹਿਸਾਬ ਨਾਲ ਪੂਰੀਆਂ ਕਰੀਆਂ ਨੇ ਇਹਨਾਂ ਨੇ ਵਿਸਾਖੀਆਂ ਨਹੀਂ ਤਾਂ ਲੰਗੜੀ ਸਰਕਾਰ ਕਹੇ ਜਾ ਸਕਦਾ ਇਹਨਾਂ ਨੂੰ ਹੋਰ ਹੋਸੜੀਆਂ ਵਾਜੀ 400 ਬਾਅਦ ਕਹਿ ਰਹੇ ਸੀ ਬੀਜੇਪੀ ਵਾਲੇ ਵੀ ਅਸੀਂ ਅਸੀਂ 400 ਬਾਅਦ ਕਰਾਂਗੇ। ਮਾਜੀ ਸਾਹ ਦੇ ਸਾਹਮਣੇ ਹੀ ਆਂ ਦੇਖ ਲੋ ਹੁਣ ਕਿੰਨੀਆਂ ਗਈਆਂ ਨੇ। ਉਹ ਤਾਂ ਫਿਰ ਉਹਨਾਂ ਨੇ ਦੱਸਣਾ ਸੀਗਾ ਵੀ 400 ਪਰ ਵੀ ਲੋਕ ਮੋਟਾ ਪਾ ਦੇਣਗੇ ਸਾਨੂੰ। ਖੋਦ ਅਯੁੱਧੇ ਦੇ ਵਿੱਚੋਂ ਹਾਰੇ ਨੇ। ਜਿੱਥੇ ਕਹਿੰਦੇ ਸੀਗੇ ਸਾਡਾ ਆਸ਼ਟਾ ਇੰਦੀ ਮੰਦਿਰ ਬਣਾ ਕੇ ਕਰਿਆ ਸੀਗਾ। ਚਲੋ ਸਾਰਿਆਂ ਨੂੰ ਆ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਸਤਿਕਾਰ ਕਰਦੇ ਸਾਰੇ ਧਰਮਾਂ ਦਾ। ਲੇਕਿਨ ਇਹਨਾਂ ਨੇ ਇੰਉਂ ਸੀ ਵੀ ਕਹਿੰਦੇ ਮੰਦਿਰ ਬਣਾ ਕੇ ਅਸੀਂ ਲੈ ਜਾਵਾਂਗੇ। ਪਰ ਉਹ ਜੁੱਧੇ ਦੇ ਵਿੱਚ ਉਹਨਾਂ ਨੇ ਨਕਾਰ ਤੇ ਹਾਰਾਂ ਤੇ ਤੇ ਹੋਰ ਉਹ ਹਿੰਦੂ ਵੀਰ ਇਤੋਂ ਵੱਧ ਕੀ ਸਮਝਣਗੇ ਮਿਕਰ ਜੀ ਬਿਲਕੁਲ ਸਹੀ ਗੱਲ ਹੈ ਪਬਲਿਕ ਦੇ ਵਿੱਚ ਵੀ ਬਹੁਤ ਚਰਚਾ ਹੋ ਗਈ ਹੈ ਵੀ ਅਯੋਧਿਆ ਦੇ ਨਾਮ ਦੇ ਉੱਪਰ ਇਹਦਾ ਵੀ ਸਾਰੀ ਸਿਆਸਤ ਕੀਤੀ ਹੋਈ ਸੀ ਉਹ ਕਹਿੰਦੇ ਸੀ ਕਿ ਅਸੀਂ ਬਹੁਤ ਵੱਡਾ ਇੱਕ ਚਾਰਜ ਲੈ ਰਹੇ ਆ ਆਪਣੇ ਕੇਸ਼ ਨਹੀਂ ਲਈ ਆਪਣੇ ਤੋਂ ਵੱਡੀ ਬੁਰੀਤ ਰਹਾ ਜੀ ਬਿਲਕੁਲ ਜੀ ਉਹ ਲੋਕ ਸਮਝ ਗਏ ਨੇ ਇਹਨਾਂ ਨੂੰ ਇਹਦੀ ਨੀਤੀਆਂ ਇਹ ਜਿਹੜੀਆਂ ਆ ਮੋਦੀ ਦੀਆਂ ਉਹ ਸਮਝ ਗਏ ਵੀ ਅਸੀਂ ਇਹਦੇ ਨੂੰ ਨਈਂ ਮੂਹ ਲਾਉਣਾ ਮੋਦੀ ਨੂੰ ਉਹਦੇ ਕਰਕੇ ਉਹਨੂੰ ਹਰਾਇਆ ਇਹਨਾਂ ਨੇ ਮੋਦੀ ਨੂੰ ਜੇ ਗਾਹਾਂ ਲੈ ਆਉਂਦੇ ਮੋਦੀ ਯਾਨੀ ਉਹਨੂੰ ਬੜਿਆ ਤਾਂ ਹੈਗਾ ਪਰ ਬਰਾਬਰ ਦੀ ਥਰ ਬੈਠੀ ਆ ਉਹਨੂੰ ਗਲਤ ਨਹੀਂ ਕਰਨ ਦਊਗੀ ਉੱਥੇ। ਆ ਪ੍ਰਧਾਨ ਜੀ ਜਿਹੜੀ ਕਾਂਗਰਸ ਨੂੰ ਸੱਤ ਸੀਟਾਂ ਮਿਲੀਆਂ ਨੇ ਪੰਜਾਬ ਦੇ ਵਿੱਚ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਬਸ ਇਹੀ ਮੁੱਦਾ ਵੀ ਮੋਦੀ ਨੂੰ ਹੁਣ ਹੁਣੌਣ ਦਾ ਇਹਨੂੰ ਲਿਆਉਂਦਾ ਬਾਕੀ ਹੁਣ ਉਹਨੂੰ ਪਤਾ ਹੀ ਆ ਵੀ ਝੂਠ ਕਿੰਨਾ ਬੋਲਦੇ ਨੇ ਲੋਕ ਕਦੇ ਕਿਸੇ ਕਾਹਦੇ ਸੁਪਨੇ ਦਿਖਾਉਣੇ ਨੇ ਕਦੇ ਆ ਦਾਰੂਆਂ ਪੋ ਚੱਲੀਆਂ ਨੇ ਪਿੰਡ-ਪਿੰਡ ਦਾਰੂਆਂ ਝਾੜੂਣੇ ਵੀ ਪੰਡਿਆ ਕਾਂਗਰਸ ਨੇ ਵੀ ਕਿਹੜਾ ਕੀ ਨਹੀਂ ਕਰਦਾ ਖਤਮ ਵਾਸਤੇ ਉਹ ਕੁਛ ਕੀਤਾ ਇਹਨਾਂ ਨੇ ਪਾਰਟੀਆਂ ਨੇ ਇਹਨਾਂ ਪਾਰਟੀਆਂ ਦਾ ਕਾਇਰ ਰੀਅਲੀ ਅਸੀਂ ਬਿਲਕੁਲ ਮੁਕਾਬਲੇ ਦਾ ਨਾਮ ਵੀ ਅਸੀਂ ਵੋਟਾਂ ਨਹੀਂ ਦਿੱਤੀ। ਬਿਲਕੁਲ ਨਹੀਂ ਜੀ ਵਿਕਾਸ ਦੇ ਨਾਮ ਤੇ ਹੁਣ ਕਿੱਦਾਂ ਦਾ ਵਿਕਾਸ ਕੀਤਾ ਹੋਇਆ ਦਿਹ ਲਈ ਆਪਾਂ ਨੂੰ? ਬਾਕੀ ਝਾੜੂ ਵਾਲੇ ਜਿਹੜੇ ਕਹਿੰਦੇ ਸੀ 13 ਦਾ 0 ਉਹਨਾਂ ਦਾ ਦੇਖ ਲਓ ਤਿੰਨ ਤੇ ਰਹਿ ਗਿਆ ਇਕੱਲੇ। ਉਹ ਵੀ ਤਿੰਨ ਤੇ ਨੇ ਆਪਣੇ ਸਾਬ ਸੀ ਮਟਾ ਹੋ ਗਿਆ ਕਿਉਂ ਲੋਕਾਂ ਨੇ ਨਕਾਰ ਤੇ ਵੋਟ ਨਹੀਂ ਦੇ ਰਹੇ ਨੂੰ ਕੌਣ ਦੇ 27 ਦੇ ਵਿੱਚ ਇਹਨਾਂ ਦਾ ਫਰਕ ਸਾਫ ਹੀ ਹੁੰਦਾ। ਪ੍ਰਧਾਨ ਜੀ ਪੰਜਾਬ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਆਫ? ਜੀ ਦੇਣਾ ਚਾਹੁੰਦੇ ਆ। ਹਬੇ ਜਿਵੇਂ ਦੋ ਪੰਥਕ ਲੀਡਰ ਜਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਉਹਨਾਂ ਤੋਂ ਪੈਗੀ ਹੋਈ ਆ ਸਾਰੀ ਗੱਲ ਵੀ ਉਹ ਜਾ ਕੇ ਉੱਥੇ ਬੋਲਣਗੇ ਲੋਕ ਸਭਾ ਦੇ ਵਿੱਚ ਦਿੱਲੀ ਮੁੱਦੇ ਉਠਾਵਣਗੇ ਪੰਥਕ ਪੰਜਾਬ ਦੇ ਨਸਿਆਂ ਤੇ ਤੇ ਉੱਥੋਂ ਗਾਹਾਂ ਸਟਾਰਟ ਹੋਣਾ ਕੰਮ ਸਾਇਦ ਜਿਵੇਂ ਚੱਲ ਰਹੀਆਂ ਬਾਕੀ ਹੈ ਇਹੀ ਮੈਸੇਜ ਦੰਦਿਆ ਸੀ ਪੰਡ ਪੰਜਾਬ ਵਾਲੇ ਨੂੰ ਵੀ ਪੰਥਕ ਨੇ ਨੂੰ ਮੋੜਾ ਉਹ ਨਸਿਆਂ ਤੋਂ ਮੋੜੋ ਭੇ ਲੋਕਾਂ ਨੇ ਦਾ ਦੁਨੀਆ ਰਹਤੇ ਸਰਕਾਰਾਂ ਨੇ ਨਸੇ ਹੀ ਬੰਨਣੇ ਨੇ ਕਿਸੇ ਨੇ ਚੰਗੀ ਗੱਲ ਨਹੀਂ ਦੱਸਣੀ ਹੁਣ ਨਸਿਆਂ ਤੋਂ ਮੁੜ ਕੇ ਪੰਥ ਗ੍ਰੀਨ ਨੂੰ ਮੋੜਾ ਕਰਕੇ ਅਸੀਂ ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਦੀ ਉਹਨਾਂ ਦੀਆਂ ਸੋਚਾਂ ਨਾਲ ਜੁੜੀ ਹੋਈ 40 ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਜੇ ਸਾਡੇ ਲਈ ਤੇ ਅਸੀਂ ਉਹਨਾਂ ਨੇ ਹੁਣ ਬਾਵਾ ਸੱਜੀਆਂ ਕੱਬੀਆਂ ਬਾਵਾ ਬਣ ਕੇ ਅਸੀਂ ਨਾਲ ਚੱਲੀਏ ਤੇ ਉਹਨਾਂ ਨੂੰ ਅਸੀਂ ਪਾਰਟੀ ਪੰਜਾਬ ਦੀ ਕਮਾਂਡ ਸੰਭਾਲੀਏ 27 ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਗੁਰਿਆ ਸਾਹਿਬ ਅੱਜ ਨੌਜਵਾਨਾਂ ਨੂੰ ਨਿਸ਼ੇਧ ਜੀਬੇ ਵਾਲੀ ਵੀ ਦਿੱਤੀ ਗਈ ਹੈ ਕਿ ਪਿੰਡ ਵਾਲਿਆਂ ਦਾ ਧਨਵਾਦ ਵੀ ਕੀਤਾ ਗਿਆ ਜੀ 50 ਸਮਰਥਨ ਲਈ ਆਰਕਸੋਨਡਿਆ ਕਾਰਕਲ ਅਮਰੇ ਸਾਹਿਬ ਵੱਲੋਂ ਤੁਸੀਂ ਕੀ ਵਿਚਾਰ ਆਪਣੇ ਸ਼ੇਰ ਕਰਨਾ ਚਾਹੋਗੇ? ਅ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬਰਮਾਲੀਪੁਰ ਦੇ ਰਣਜੀਤ ਸਿੰਘ ਨੋਨਾ ਜੋ ਨੌਜਵਾਨ ਨੇ ਇਹਨਾਂ ਨੂੰ ਅਸੀਂ ਸਾਡੇ ਦਰਾਹਾ ਸਰਕਲ ਦੇ ਇੰਚਾਰਜ ਲਾਇਆ ਵਾ ਤੇ ਅਸੀਂ ਨਾਲ ਦੀ ਨਾਲ ਇੱਥੇ ਪਿੰਡ ਦੇ ਵਿੱਚ ਧੰਨਵਾਦ ਵੀ ਕੀਤਾ ਕਿਉਂਕਿ ਇਸ ਪਿੰਡ ਦੇ ਵਿੱਚ ਸਾਡਾ ਬੂਥ ਲੱਗਿਆ ਬੂਥ ਲੱਗਣ ਤੋਂ ਬਾਅਦ ਸਾਨੂੰ ਵਧੀਆ ਵੋਟਾਂ ਦੇ ਉੱਤੇ ਸਾਨੂੰ ਲੀਡ ਮਿਲੀ ਇਸ ਪਿੰਡ ਦੇ ਵਿੱਚੋਂ ਇਸ ਕਰਕੇ ਅਸੀਂ ਲੋਕਾਂ ਦਾ ਧੰਨਵਾਦ ਵੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਯੂਥ ਵਿੰਗ ਵੱਲੋਂ ਅਲੱਗ ਅਲੱਗ ਸਰਕਲਾਂ ਦੇ ਇੰਚਾਰਜ ਨੇ ਜਿਹੜੇ ਅਸੀਂ ਉਹ ਲਗਾ ਰਹੇ ਹਾਂ ਆਲਰੇਡੀ ਪਹਿਲਾਂ ਸਾਡਾ ਕੰਮ ਇਹ ਸਟਾਰਟ ਕੀਤਾ ਹੋਇਆ ਸੀ ਉਹਦੇ ਵਿੱਚ ਅੱਜ ਅਸੀਂ ਆਪਣੇ ਪਰਿਵਾਰ ਨੂੰ ਵੱਡਾ ਕਰਦੇ ਹੋਏ ਸਾਡੇ ਵੀਰ ਰਣਜੀਤ ਸਿੰਘ ਨੋਨਾ ਨੂੰ ਅਸੀਂ ਸਰਕਲ ਦੁਰਾਹਾ ਦੇ ਜਿਹੜੇ ਨੇ ਇੰਚਾਰਜ ਲਾਇਆ ਜੀ। ਹੰਗਿਆ ਸਰ ਹੋਰ ਤੁਸੀਂ ਕੀ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ? ਕਦਰ ਬਹਿਤ ਕੀ ਹੋਈ ਹੈ ਕਿ ਕੋਈ ਆਪਣੇ ਪਾਰਟੀ ਹਾਈ ਕਮਾਂਡ ਦੇ ਵਿੱਚ ਉਹ ਕੀ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ? ਦੇਖੋ ਕੱਲ ਸਾਡੀ ਪਾਰਟੀ ਦੀ ਪਾਰਟੀ ਦੇ ਹੈੱਡ ਆਫਸ ਦੇ ਉੱਤੇ ਸਾਡੀ ਮੀਟਿੰਗ ਹੋਈ ਆ, ਸਮੀਖਿਆ ਕੀਤੀ ਗਈ ਆ ਕਿਉਂਕਿ ਜਿੱਤ ਹਾਰ ਹੋਣਾ ਸੁਭਾਵਿਕ ਹੁੰਦੀ ਆ ਜਦੋਂ ਆਪਾਂ ਲੜਦੇ ਆ ਕਿਸੇ ਮੈਦਾਨ ਦੇ ਵਿੱਚ ਤਾਂ ਉੱਥੇ ਕਿਤੇ ਜਿੱਤ ਵੀ ਹੁੰਦੀ ਆ ਕਿਤੇ ਹਾਰ ਵੀ ਹੁੰਦੀ ਆ। ਪਾਰਟੀ ਦੇ ਸੁਪਰੀਮੋ ਸਰਦਾਰ ਸਿਮਰਿੰਦਰ ਸਿੰਘ ਮਾਨ ਉਹਨਾਂ ਨੇ ਪਾਰਟੀ ਦੇ ਇੱਕ ਇੱਕ ਕੈਂਡੀਡੇਟ ਦੇ ਨਾਲ ਸਮੀਖਿਆ ਕੀਤੀ ਕਿੱਥੇ ਸਾਨੂੰ ਕੀ ਦਿੱਕਤਾਂ ਆਈਆਂ ਕਿੱਥੇ ਸਾਨੂੰ ਕੀ ਸਮੱਸਿਆਵਾਂ ਆਈਆਂ ਉਹਨਾਂ ਸਾਰਿਆਂ ਦੇ ਉੱਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੀ ਰਣਨੀਤੀ ਤਿਆਰ ਕੀਤੀ ਗਈ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਚੋਣਾਂ ਹੋਣੀਆਂ ਨੇ ਉਹਦੇ ਵਿੱਚ ਜਿਹੜੀਆਂ ਇਸ ਵਾਰ ਸਾਡੇ ਤੋਂ ਔਣਤਾਈਆਂ ਰਹੀਆਂ ਨੇ ਉਹਨਾਂ ਨੂੰ ਅਸੀਂ ਕਿਵੇਂ ਦੂਰ ਕਰਕੇ ਅਸੀਂ ਆਉਣ ਵਾਲੇ ਸਮੇਂ ਵਿੱਚ ਲੜਾਈ ਨੂੰ ਹੋਰ ਵੱਧ ਚੜ੍ਹ ਕੇ ਕਿਵੇਂ ਲੜ ਸਕਦੇ ਹਾਂ ਇਹਦੇ ਤੇ ਰਣਨੀਤੀ ਤਿਆਰ ਕੀਤੀ ਗਈ ਹੈ ਬੰਗਲਿਆ ਸਾਹਿਬ ਦੋ ਪੰਥਕ ਸੀਟਾਂ ਦੀ ਜਿੱਤ ਹੋਈ ਹੈ ਪੰਜਾਬ ਦੇ ਵਿੱਚ ਇਸ ਪਾਰਟੀ ਕੀ ਕਹਾਂ ਜਾਂਦੇ ਦੇਖੋ ਇਸ ਵਾਰ ਜਿਹੜੀ ਜਿਹੜੀ ਐਸ ਵਾਰ ਹਵਾ ਸੀ ਉਹ ਪੰਥਕ ਧਿਰਾਂ ਦੀ ਹਵਾ ਰਹੀ ਹੈ ਜਿਵੇਂ ਆਪਣੇ ਜਿਹੜੇ ਹੈਗੇ ਨੇ ਉਹ ਅਮਰਪਾਲ ਸਿੰਘ ਖਾਲਸਾ ਜਿੱਤੇ ਨੇ ਆਪਣੇ ਖੰਡੂਰ ਸਾਹਿਬ ਤੋਂ ਤੇ ਐਸੇ ਤਰੀਕੇ ਦੇ ਨਾਲ ਫਰੀਦਕੋੜ ਤੋਂ ਸਰਬਜੀਤ ਸਿੰਘ ਜਿੱਤੇ ਨੇ ਇਹ ਇੱਕ ਪੰਥਕ ਹਵਾ ਸੀ ਐਸ ਵਾਰ ਜਿਹੜਾ ਨੌਜਵਾਨ ਆਪ ਮਹਾਰੇ ਹੋ ਕੇ ਕਿਉਂਕਿ ਇਸ ਟਾਈਮ ਜਿਹੜੇ ਨੌਜਵਾਨ ਨੇ ਉਹ ਕਿਤੇ ਨਾ ਕਿਤੇ ਰਵਾਇਤੀ ਪਾਰਟੀਆਂ ਤੋਂ ਕਿਤੇ ਅੱਕੇ ਹੋਏ ਨੇ ਕਿਉਂ ਰਵਾਇਤੀ ਪਾਰਟੀਆਂ ਨੇ ਨਸ਼ੇ ਵੰਡ ਹੋਰ ਪਤਾ ਨਹੀਂ ਕਿਹੜੇ-ਕਿਹੜੇ ਕੰਮ ਕਰਕੇ ਨੌਜਵਾਨ ਕਿਤੇ ਉਹ ਤੋਂ ਨਾਰਾਜ਼ ਮਹਿਸੂਸ ਕਰਦਾ ਆਪਣੇ ਆਪ ਨੂੰ ਇਹੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਥਕ ਧਰਾਂ ਨੇ ਜਿਹੜੀਆਂ ਵਾਕੇ ਹੀ ਪੰਥਕ ਧਰਾਂ ਨੇ ਉਹਨਾਂ ਦੇ ਵਿੱਚ ਵਡਾਉਤਰੀ ਹੋਊਗੀ ਇਹ ਇੱਕ ਪੰਜਾਬ ਦੀ ਨੌਜਵਾਨੀ ਦਾ ਵਧੀਆ ਕਦਮ ਆ ਜਿਨੇ ਆਪ ਮਹਾਰੇ ਹੋ ਕੇ ਪੰਥਕ ਨੌਜਵਾਨਾਂ ਨੂੰ ਆਪਣੇ ਆਪ ਜਿਤਾਇਆ ਸਰਦਾਰ ਜੀ ਸਰਦਾਰ ਜੀ ਸਿੰਘ ਮਾਨ ਨਾਲ ਜਿਹਨਾਂ ਤੇ ਬਹੁਤ ਅਸਾਸੀ ਪੀਓ ਬੱਚਾ ਹਿੱਟ ਜਿੱਤ ਪ੍ਰਾਪਤ ਕਰ ਗਏ ਤੇ ਲੇਕਿਨ ਅਜੇ ਹਾਂ ਨਹੀਂ ਹੋ ਸਕਿਆ ਆ ਪੰਥਕ ਤੋਂ ਬਾਅਦ ਜਿਹੜੇ ਆਪਣੇ ਦੋ ਉਮੀਦਵਾਰਾਂ ਨੂੰ ਜਿੱਤਨ ਅਸੀਬ ਹੋਈ ਹੈ ਜਿਹੜੇ ਵਿਰੋਧੀ ਦੇ ਤੁਹਾਡੀ ਤੁਹਾਡੀ ਪਾਰਟੀ ਦੇ ਉਹਨਾਂ ਕੀ ਕਹਿ ਰਹੇ ਨੇ ਜੀ ਉਹ ਉਹਨਾਂ ਵਾਲੇ ਆਪਣੇ ਸਰਪੰਚ ਨੂੰ ਕੀ ਕਹਿਣ ਦੇਖੋ ਵਿਰੋਧੀਆਂ ਦਾ ਕੰਮ ਹੁੰਦਾ ਹਮੇਸ਼ਾ ਵਿਰੋਧ ਦੇ ਵਿੱਚ ਗੱਲਾਂ ਕਰਨੀਆਂ ਪਰ ਸਰਦਾਰ ਸਿਮਰਜੀਤ ਸਿੰਘ ਮਾਨ ਇੱਕ ਉਹ ਨਧੜਕ ਯੋਧੇ ਨੇ ਜਿਹੜੇ ਪਿਛਲੇ 40 ਸਾਲ ਤੋਂ ਲਗਾਤਾਰ ਕੌਮ ਦੀ ਲੜਾਈ ਲੜਦੇ ਆ ਰਹੇ ਨੇ ਤੇ ਐਸੇ ਤਰੀਕੇ ਦੇ ਨਾਲ ਆਪਣੇ ਆਪ ਨੂੰ ਕਿਤੇ ਨਾ ਕਿਤੇ ਬਨੌਟੀ ਜਿਹੜੇ ਪੰਥਕ ਲੋਕ ਹੁੰਦੇ ਨੇ ਜਦੋਂ ਉਹ ਮਾਨ ਸਾਹਿਬ ਦੇ ਬਰਾਬਰ ਖੜ ਜਾਣਗੇ ਤਾਂ ਕਿਤੇ ਨਾ ਕਿਤੇ ਸਾਨੂੰ ਹਾਰ ਆ ਜਿਹੜੀ ਸਾਡੀ ਉਹ ਯਕੀਨੀ ਦੇ ਵਿੱਚ ਬਦਲ ਗਈ ਕਿਉਂਕਿ ਜਿਹੜੇ ਸੁਖਪਾਲ ਸਿੰਘ ਖਹਿਰਾ ਸੀ ਮਾਨ ਸਾਹਿਬ ਦੀਆਂ ਸਟੇਜਾਂ ਤੇ ਬੋਲਦੇ ਸੀ ਪੰਥਕ ਗੱਲਾਂ ਸਟੇਜਾਂ ਸ਼ੇਅਰ ਕਰਨ ਤੋਂ ਬਾਅਦ ਉਹਦਾ ਕਿੰਨਾ ਕਿਤੇ ਬੈਨੀਫਿਟ ਲੈ ਗਿਆ ਇਸ ਕਰਕੇ ਵੋਟ ਆ ਜਿਹੜੀ ਉਹ ਡਿਵਾਈਡ ਹੋ ਗਈ ਵੋਟ ਡਿਵਾਈਡ ਹੋਣ ਦੇ ਕਾਰਨ ਕਿਤੇ ਨਾ ਕਿਤੇ ਸਾਨੂੰ ਪਾਰਟੀ ਪੱਧਰ ਤੇ ਥੋੜਾ ਬਹੁਤਾ ਨੁਕਸਾਨ ਸਾਨੂੰ ਝੱਲਣਾ ਪਿਆ ਸਾਨੂੰ ਝੱਲਣਾ ਪਿਆ ਇਸ ਵਾਰ ਬਬਲੀ ਸਾਹਿਬ ਤੁਸੀਂ ਯੂਨਿਅਨ ਦੇ ਸੀਨੀਅਰ ਲੀਡਰੋਂ ਤੁਸੀਂ ਪਾਰਟੀ ਦੇ ਵਿੱਚ ਕੀ ਵਿਚਾਰ ਚਰਚਾ ਹੁੰਦੀ ਸੁਣ ਰਹੇ ਹੋ ਵਾਪਸ ਕਿ ਕੀ ਮਹਿਸੂਸ ਕਰਦੇ ਹੋ ਕੀ ਕਿਹੜੇ ਐਸੇ ਪੁਆਇੰਟ ਰਹਿ ਗਏ ਜਿਹਨਾਂ ਦੇ ਕਾਰਨ ਆਪ ਨੂੰ ਨੁਕਸਾਨ ਹੋਇਆ ਉਹਨਾਂ ਨੂੰ ਮਨ ਸਾਹਿਬ ਤੱਕ ਪਹੁੰਚਾਓ ਬਿਲਕੁਲ ਜੀ ਬਿਲਕੁਲ ਦੇਖੋ ਅਸਲ ਦੇ ਵਿੱਚ ਜਿਵੇਂ ਹੁਣੇ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਪਾਰਟੀ ਦੇ ਵਿੱਚ ਸਮੀਖਿਆ ਦੇ ਵਿੱਚ ਨਿਕਲ ਕੇ ਗੱਲਾਂ ਜਿਹੜੀਆਂ ਮੇਨ ਸਾਹਮਣੇ ਆਈਆਂ ਉਹ ਕਿਤੇ ਨਾ ਕਿਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਪੰਥਕ ਧਿਰ ਬਣ ਕੇ ਕੋਈ ਦੂਸਰੀਆਂ ਪਾਰਟੀਆਂ ਦੇ ਲੋਕ ਉਹ ਜਿਨ੍ਹਾਂ ਨੂੰ ਲੋਕ ਪੰਥਕ ਸਮਝ ਬੈਠੇ ਉਹ ਆਗੇ ਸਾਹਮਣੇ ਜਾਂ ਹੋਰ ਵੀ ਛੋਟੀਆਂ ਮੋਟੀਆਂ ਗੱਲਾਂ ਕੁਝ ਕੁਝ ਪੱਤਰਕਾਰ ਵੀਰਾਂ ਵੱਲੋਂ ਸਵਾਲ ਐਦਾਂ ਦੇ ਪੁੱਛ ਲਏ ਜਾਂਦੇ ਨੇ ਜਿਨ੍ਹਾਂ ਦੇ ਉੱਤੇ ਬਾਅਦ ਦੇ ਵਿੱਚ ਕਟਕਟ ਕਟਕਟਾ ਕੇ ਉਹਨਾਂ ਬਿਆਨਾਂ ਨੂੰ ਕਰੋੜ-ਮਰੋੜ ਕੇ ਪੇਸ਼ ਕੀਤਾ ਜਾਂਦਾ ਸੋ ਇਹਨਾਂ ਦੇ ਕਾਰਨ ਕਰਕੇ ਸਾਡੀ ਇਸ ਵਾਰ ਹੋ ਰਹਾ ਹਾਰ ਹਾਰ ਹੋਈ ਆ ਮਾਨ ਸਾਹਿਬ ਦੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦੇ ਬਿਲਕੁਲ ਸਤਰਕ ਰਹਿ ਕੇ ਇਹਨਾਂ ਗੱਲਾਂ ਨੂੰ ਅਸੀਂ ਪਿੱਛੇ ਛੱਡਦੇ ਹੋਏ ਜਿਹੜੀ ਜਿੱਤ ਆ ਉਹ ਯਕੀਨੀ ਹਾਸਲ ਕਰਾਂਗੇ ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੋਗੇ ਪੰਜਾਬ ਵਾਸਤੇ ਪਾਰੀ ਜੀ ਬਿਲਕੁਲ ਮੈਂ ਯੂਥ ਵਿੰਗ ਦਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਪੰਜਾਬ ਦੇ ਯੂਥ ਨੂੰ ਇਹ ਆਪਣੇ ਵੱਲੋਂ ਬੇਨਤੀ ਕਰੂੰਗਾ ਵੀ ਐਸ ਸਮੇਂ ਜਿਹੜਾ ਪੰਜਾਬ ਦਾ ਯੂਥ ਆ ਉਹਨੂੰ ਆਪਣੀ ਪੰਥਕ ਧਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੂੰਹ ਕਰ ਲੈਣਾ ਚਾਹੀਦਾ ਕਿਉਂਕਿ ਬਾਕੀ ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਕਿਤੇ ਨਾ ਕਿਤੇ ਨਸ਼ੇ ਵੰਡ ਕੇ ਜਾਂ ਹੋਰ ਉਹ ਗੱਲਾਂ ਕਰਕੇ ਜਿਹੜੀਆਂ ਸਾਡੇ ਸਮਾਜ ਨੂੰ ਢੋਣ ਵਾਂਗ ਖਾ ਰਹੀਆਂ ਨੇ ਉਹਨਾਂ ਦਾ ਸਹਾਰਾ ਲੈ ਕੇ ਜਿੱਤਦੀਆਂ ਨੇ ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਇਕੱਲੀ ਅਜਿਹੀ ਪਾਰਟੀ ਆ ਜਿਹੜੀ ਇਹਨਾਂ ਚੀਜ਼ਾਂ ਦਾ ਨਾ ਸਹਾਰਾ ਲੈਂਦੇ ਹੋਏ ਸਿਰਫ ਤੇ ਸਿਰਫ ਪੰਥ ਦੀ ਸੋਚ ਦੇ ਉੱਤੇ ਪਹਿਰਾ ਦੇ ਕੇ ਕੰਮ ਕਰਦੀ ਆ ਇਸ ਕਰਕੇ ਮੈਂ ਆਪਣੇ ਵੱਲੋਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਰਦਾਰ ਸਿੰਘ ਜੀ ਸਿੰਘ ਮਾਨ ਦੀ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਹੋਣਗੇ ਉਹਨਾਂ ਸਾਰਿਆਂ ਦਾ ਸਹਿਯੋਗ ਕਰੋ ਤਾਂ ਜੋ ਆਪਾਂ ਪੰਜਾਬ ਦੇ ਵਿੱਚ ਇੱਕ ਪੰਥਕ ਧਿਰ ਵੜ ਕੇ ਉੱਭਰ ਸਕੀਏ। ਬਹੁਤ ਬਹੁਤ ਧੰਨਵਾਦ। ਸਦਾ ਰੀਸ਼ਨ ਹੁੰਦਾ ਕਿ ਤੁਹਾਨੂੰ ਅੱਜ ਇੱਕ ਵੱਡੀ ਜਨਵਰੀ ਮਰੀ ਹੈ। ਤੁਸੀਂ ਕੀ ਵਿਚਾਰ ਸੇਅਰ ਕਰਨਾ ਚਾਹੋਗੇ? ਅੱਲਾਹ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਟੇ। ਅੱਜ ਤਾਂ ਮੈਨੂੰ ਬੜੀ ਖੁਸ਼ੀ ਆ ਕਿਉਂਕਿ ਬਾਤਾਂ ਬਹੁਤ ਚੱਲੀਆਂ ਆਈਆਂ ਨੇ ਅਜੇ ਸ਼ੁਰੂ ਤੋਂ ਦੇਖਿਆ ਦੇਖਿਆ ਹੀ ਐ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਕਿਉਂਕਿ ਮੈਨੂੰ ਸ਼੍ਰੋਮਣੀ ਅਕਾਲੀ ਦਰ ਅੰਮ੍ਰਿਤਸਰ ਤੋਂ ਮਾਣ ਮਹਿਸੂਸ ਹੋਇਆ ਹਲਕਾ ਬਰਾਹੇ ਤੋਂ ਇਹ ਚਾਰ ਜਲਾਇਆ ਗਿਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਇਮਾਨਦਾਰੀ ਨਾਲ ਇਹਨਾਂ ਨਾਲ ਰਲ ਕੇ ਕੰਮ ਕਰੂੰਗਾ ਔਰ ਜਿਹੜੇ ਪਾਰਟੀਆਂ ਨੇ ਹੁਣ ਤੱਕ ਵਾਅਦੇ ਕੀਤੇ ਨੇ ਉਹ ਸਭ ਝੂਠੇ ਨੇ ਅਸੀਂ ਪੰਥਕਨਾ ਤੁਰੇ ਆ ਸੱਚੇ ਮਨ ਨਾਲ ਤੁਰੇ ਰਹਾਂਗੇ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਥੋੜਾ ਜਿਹਾ ਬਾਰੇ ਤੁਸੀਂ ਪੌਲਿਟੀ ਦੇ ਵਿੱਚ ਕੀ ਵਾਅਦੇ ਹੁੰਦੇ ਹੋ ਪਬਲਿਕ ਕਿੰਨਾ ਕਿੰਨਾ ਪੁਆਇੰਟ ਤੋਂ ਜ਼ਿਆਦਾ ਗੁੰਧਾ ਕਰੀਆ ਤੁਸੀਂ ਇਹ ਕਿਹੜੇ ਕਮਾਲ ਮਾਰਦੇ ਦੇਖੋ ਇਹ ਇੱਕ ਤਾਂ ਝੂਠੇ ਲਾਰਾ ਤੋਂ ਤੁਹਾਡੀ ਦੁਨੀਆ ੱਕੀ ਪਈ ਹੈ ਹੁਣ ਤੇ ਅਸੀਂ ਸੋਚਦੇ ਆ ਸਾਰਾ ਕੁਝ ਆਪਾਂ ਕਰਕੇ ਦੇਖ ਹੀ ਲਿਆ ਇਹਨਾਂ ਦੇ ਵਾਦੇ ਦੇਖ ਲੇ ਝੂਠੇ ਨਿਕਲੇ ਨਹੀਂ ਜਿਹੜੇ ਝੂਠੇ ਜੋ ਇਹ ਕਰ ਚੁੱਕੇ ਲਿਆ ਜਿਵੇਂ ਹੁਣ ਮਾਨ ਸਾਹਿਬ ਦੀ ਸਰਕਾਰ ਆਈ ਸੀਗੀ ਉਹਦੇ ਵਿੱਚ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਸਾਰਾ ਕੁਝ ਲੈ ਕੇ ਇਹਨਾਂ ਨੂੰ ਗੋਤਾ ਲੈ ਲਿਆ ਹਾਂਜੀ ਤੇ ਉਸ ਤੋਂ ਬਾਅਦ ਮੋਤੀ ਸਾਹਿਬ ਨੇ ਵੀ ਕਿਹਾ ਸੀ ਪੰਡਾ ਕਰਨਾ ਉਹ ਵੀ ਸਾਰੇ ਝੂਠੇ ਨਿਕਲ ਗਏ ਜੀ ਤੇ ਸਾਰੇ ਲੋਕਾਂ ਨੇ ਇਹਨਾਂ ਦੇ ਸੁਣ ਸੁਣ ਕੇ ਕਿਸੇ ਦਾ ਕੁਝ ਨਹੀਂ ਮਿਲਿਆ ਜੀ ਦੇਸ਼ ਦਾ ਕੀ ਹਾਲ ਦੇਖਦੇ ਤੁਸੀਂ ਪੰਜਾਬ ਦਾ ਕੀ ਹਾਲ ਹੈ ਮਹਿੰਗਾਈ ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ ਗਰੀਬ ਬੰਦੇ ਦਾ ਚਲੋ ਆਪਣਾ ਕੰਮ ਕਰਕੇ ਖਾਣੇ ਆਲੇ ਨੇ ਬਾਕੀ ਜਿਹੜੇ ਹੋਰ ਵੀ ਨੇ ਲੋਕ ਉਹ ਉਹਨਾਂ ਦੇ ਜਿਆਦਾ ਧੜੇ ਬੰਦੀਆ ਬਣਾ ਕੇ ਉੱਪਰ ਪਹੁੰਚ ਜਾਂਦੇ ਨੇ ਗਰੀਬ ਬੰਦੇ ਨੂੰ ਕੋਈ ਨਹੀਂ ਪੁੱਛਣ ਆਲਾ ਹੈਗਾ ਇਸ ਲਈ ਜੇ ਸਾਨੂੰ ਖੁਸ਼ੀ ਆਸਤਿਆਂ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਅਗਲੇ ਧਰਮ ਦਾ ਸਾਥ ਦਿੰਦਾ ਪਿਆਰ ਤੇ ਸਿਹਤ ਸੂਤਾ ਔਰ এডੂਕੇਸ਼ਨ ਦੇ ਬਾਰੇ ਕੀ ਕਹਿਣਾ ਚਾਹੀਦਾ ਦੇਖੋ ਜੀ ਸਾਰੇ ਪਿੰਡਾਂ ਦੇ ਵਿੱਚ ਪੜਾਈ ਦੇ ਸਿਹਤ ਜਾਨੀ ਕਿ ਇਹ ਸਿਹਤ ਵੀ ਜ਼ਰੂਰੀ ਆ ਕਿਉਂਕਿ ਸਾਡੇ ਦੇਖਿਆ ਨਾਲ ਪਿੰਡਾਂ ਦੇ ਵਿੱਚ ਪਾਣੀ ਵਗੈਰਾ ਟੈਂਕਰੀਆਂ ਨੇ ਕਿੰਦਾ ਕੈਮੀਕਲ ਜੋ ਗਿਆ ਉਹਨਾਂ ਖਰਾਬ ਸਾਰਾ ਮਾਹੌਲ ਖਰਾਬ ਕਰ ਦਿੱਤਾ ਅੱਜ ਕੰਗਰਾਲੀ ਚੱਲ ਰਿਹਾ ਪਰ ਉਹਦੇ ਉੱਪਰ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ ਜੀ ਕਿਉਂਕਿ ਸਾਡੇ ਹਲਕੇ ਦੇ ਵਿੱਚ ਕਿਸੇ ਦੀ ਗੌਰ ਨਹੀਂ ਹੈਗੀ ਇਹਦੇ ਇਹ ਸਾਰੇ ਮਰਗਦੰ ਨੌਜਵਾਨਾਂ ਨੂੰ ਬੇਨਤੀ ਆ ਕਿ ਸਾਡਾ ਸਹਿਯੋਗ ਦਿਓ ਤੁਹਾਡੇ ਨਾਲ ਵੀ ਖੜੇ ਆ ਤਾਂ ਤੁਸੀਂ ਸਾਡਾ ਸਾਥ ਦਿਓ ਬਹੁਤ ਅੰਦਰ ਚਾਈ ਨਿਕਲ ਜਾਓ ਐਵੇਂ ਤਾਂ